ਭਾਰਤੀ ਜਨਤਾ ਪਾਰਟੀ ਦੇ ਵੱਲੋਂ ਬਸੀ ਪਠਾਣਾ ਤੋਂ ਓਮ ਗੌਤਮ ਨੂੰ ਬਸੀ ਪਠਾਣਾ ਦਾ ਮੰਡਲ ਪ੍ਰਧਾਨ ਚੁਣਿਆ ਗਿਆ ਹੈ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਦੇ ਵੱਲੋਂ ਓਮ ਗੌਤਮ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੁਲਦੀਪ ਸਿੰਘ ਸਿੱਧੂਪੁਰ ਨੇ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਦੇ ਵੱਲੋਂ ਸਾਡੇ ਬੜੇ ਮਿਹਨਤੀ ਤੇ ਜੁਝਾਰੂ ਆਗੂ ਓਮ ਗੌਤਮ ਭਾਰਤੀ ਜਨਤਾ ਪਾਰਟੀ ਬਸੀ ਪਠਾਣਾ ਜਨਰਲ ਸਕੱਤਰ ਦੀ ਸੇਵਾ ਨਿਭਾ ਰਹੇ ਸਨ ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਹਨਾਂ ਨੂੰ ਬਸੀ ਪਠਾਣਾ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਭਾਰਤੀ ਜਨਤਾ ਪਾਰਟੀ ਮੰਡਲ ਬਸੀ ਪਠਾਣਾ ਦੇ ਨਵਨਿਯੁਕਤ ਪ੍ਰਧਾਨ ਓਮ ਗੌਤਮ ਨੇ ਦੱਸਿਆ ਕਿ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜੋ ਜ਼ਿੰਮੇਵਾਰੀ ਦਿੱਤੀ ਗਈ ਹੈ, ਉਸ ਨੂੰ ਉਹ ਤਨਦੇਹੀ ਦੇ ਨਾਲ ਨਿਭਾਉਣਗੇ। ਭਾਰਤੀ ਜਨਤਾ ਪਾਰਟੀ ਨੂੰ ਹੋਰ ਵੀ ਮਜ਼ਬੂਤ ਕਰਨ ਲਈ ਦਿਨ ਰਾਤ ਇੱਕ ਕਰਨਗੇ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਸਾਡੀ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਦੇ ਵੱਲੋਂ ਸਾਡੇ ਬਹੁਤ ਹੀ ਮਿਹਨਤੀ ਤੇ ਜੁਝਾਰੂ ਸਾਡੇ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ, ਸ਼੍ਰੀ ਓਮ ਗੌਤਮ ਜੀ, ਜਿਹੜੇ ਕਿ ਪਹਿਲਾਂ ਬਸੀ ਮੰਡਲ ਦੇ ਵਿੱਚ ਬਤੌਰ ਜਨਰਲ ਸੈਕਟਰੀ ਦੀ ਸੇਵਾ ਨਿਭਾ ਰਹੇ ਸੀ। ਇਹਨਾਂ ਨੂੰ ਰਾਈ ਰਾਈ ਦਾ ਜਿਵੇਂ ਪਤਾ ਨਹੀਂ ਹੁੰਦਾ ਜੀ, ਉਹ ਹਿਸਾਬ ਹੈ ਇਹਨਾਂ ਕੋਲ। ਹਰ ਇੱਕ ਪਿੰਡ ਦਾ ਪਤਾ ਹੈ, ਹਰ ਇੱਕ ਘਰ ਦਾ ਪਤਾ ਹੈ, ਹਰ ਇੱਕ ਸ਼ਹਿਰ ਦੇ ਮੁਹੱਲੇ ਗਲੀਆਂ ਦਾ ਪਤਾ ਹੈ, ਹਰ ਇੱਕ ਬੂਥ ਦਾ ਪਤਾ ਹੈ। ਅੱਜ ਪਾਰਟੀ ਇਹਨਾਂ ਨੂੰ ਬੜੀ ਜ਼ਿੰਮੇਵਾਰੀ ਵੱਡੀ ਦੇ ਕੇ ਅੱਜ ਮੰਡਲ ਬਸੀ ਪਠਾਣਾ ਦਾ ਅਧਿਅਕਸ਼ ਨਿਯੁਕਤ ਕੀਤਾ, ਪ੍ਰਧਾਨ ਨਿਯੁਕਤ ਕੀਤਾ। ਅਸੀਂ ਵਧਾਈਆਂ ਦੇਣ ਦੇ ਲਈ ਅੱਜ ਅਸੀਂ, ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੀ ਟੀਮ ਦੇ ਨਾਲ, ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਨਾਲ ਅੱਜ ਇਹਨਾਂ ਦਾ ਸਨਮਾਨ ਕਰਨ ਦੇ ਲਈ ਸੀ ਆਏ।
ਅੱਜ ਬੀਜੇਪੀ ਵੱਲੋਂ, ਆਪਣੀ ਭਾਰਤੀ ਜਨਤਾ ਪਾਰਟੀ ਵੱਲੋਂ ਮੇਰੇ ਕੰਮਕਾਜ ਨੂੰ ਦੇਖਦੇ ਹੋਏ ਜਿਹੜਾ ਮੈਨੂੰ ਉਹਨਾਂ ਨੇ ਸਨਮਾਨ ਦਿੱਤਾ ਹੈ, ਮੈਨੂੰ ਪ੍ਰਮੋਟ ਕੀਤਾ ਹੈ, ਮੰਡਲ ਦਾ ਅਧਿਅਕਸ਼ ਬਣਾਇਆ ਹੈ, ਮੈਂ ਉਹਦੇ ਲਈ ਆਪਣੀ ਹਾਈ ਕਮਾਂਡ ਤੇ ਸਿੱਧੂਪੁਰ ਜੀ ਦਾ ਤੇ ਹੋਰ ਆਪਣੇ ਜਿੰਨੇ ਮੇਰੇ ਸਾ- ਸਾਥੀ ਆ, ਸਭ ਦਾ ਧੰਨਵਾਦ ਕਰਦਾ। ਜਿਹੜੀ ਮੈਨੂੰ ਮੇਰੀ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਰੱਖ ਕੇ ਮੈਨੂੰ ਸੇਵਾ ਦਿੱਤੀ ਆ, ਮੈਂ ਕੋਸ਼ਿਸ਼ ਕਰੂੰਗਾ ਮੈਂ ਸਭ ਨੂੰ, ਆਪਣੇ ਸਾਰੇ ਮੈਂਬਰ ਨੂੰ ਨਾਲ ਲੈ ਕੇ ਇਹਨੂੰ, ਜਿਹੜਾ ਆਪਣਾ ਮੇਰਾ ਬਸੀ ਵਿਧਾਨ ਸਭਾ ਦਾ ਹਲਕਾ ਹੈ, ਇਹਨੂੰ ਮੈਂ ਉੱਚਾ ਲੈ ਕੇ ਜਾਵਾਂ। ਔਰ ਜਿਹੜੀ ਵੀ ਮੈਨੂੰ ਉੱਪਰ ਮੇਰੀ ਹਾਈ ਕਮਾਂਡ ਮੈਨੂੰ ਆਦੇਸ਼ ਦੇਗੀ, ਉਹਦੀ ਮੈਂ ਪੂਰੀ ਪਾਲਣਾ ਕਰਦਾ ਰਹਾਂਗਾ।